ਇੱਕ ਵਾਰ ਫਿਰ ਤੋਂ ਟੀਚਰ ਦਾ ਰੋਲ ਕਰ ਰਹੇ ਆ ਤੇ ਐਨੀ ਬਾਖੂਬੀ ਦੇ ਨਾਲ ਉਹਨਾਂ ਨੇ ਰੋਲ ਨਿਭਾਇਆ ਨਾ। ਸਕੂਲਾਂ ਦੇ ਵਿੱਚ ਅੱਜ ਕੱਲ੍ਹ ਅਸੀਂ ਖਬਰਾਂ ਵੀ ਕਰਦੇ ਆ, ਕਿਸ ਤਰੀਕੇ ਦੇ ਨਾਲ ਪੜ੍ਹਾਈ ਘੱਟ ਹੁੰਦੀ ਆ।
Trailer ਹੀ ਦੇਖਿਆ ਤਾਂ ਮੈਂ ਬਹੁਤ ਜ਼ਿਆਦਾ ਹੱਸੀ ਉਸ Trailer ਨੂੰ ਦੇਖ ਕੇ, ਤੇ ਫਿਲਮ ਤੋਂ ਬਿਲਕੁਲ ਇਹ ਕਹਿ ਸਕਦੇ ਹਾਂ ਕਿ ਜਿਹੜੇ ਉਹਨਾਂ ਦੇ ਫੈਨਸ ਨੇ, ਉਹਨਾਂ ਨੂੰ ਇੱਕ ਨਵੀਂ ਚੀਜ਼ ਵੇਖਣ ਨੂੰ ਮਿਲਣ ਵਾਲੀ ਹੈ।
ਇੱਕ ਡਾਇਲੋਗ ਬਹੁਤ ਵਧੀਆ ਸੀ, ਕਹਿੰਦੇ ਜੋ ਪੇਪਰਾਂ ਦੇ ਵਿੱਚ ਅਸੀਂ ਲਿਖਦੇ ਹਾਂ ਉਹ ਮੈਟਰ ਨਹੀਂ ਕਰਦਾ, ਜੋ ਆਪਾਂ ਸਕੂਲਾਂ ਦੇ ਵਿੱਚ ਜ਼ਿੰਦਗੀ ਦੇ ਵਿੱਚ ਸਿੱਖਾਂਗੇ ਨਾ, ਉਹ ਮੈਟਰ ਕਰਦਾ।
ਬੇਸਿਕਲੀ ਇਹ ਫਿਲਮ ਇੱਕ ਚੇਂਜ ਲਾਉਣਾ ਚਾਹੁੰਦੀ ਹੈ ਤੇ ਸੁਸਾਇਟੀ ਦੇ ਵਿੱਚ ਕਿੰਜ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਤੇ ਉਹਨਾਂ ਨੂੰ ਕਿਵੇਂ ਆਪਾਂ ਪ੍ਰੈਕਟੀਕਲ ਦੇ ਨਾਲ ਜੋੜ ਸਕਦੇ ਹਾਂ।
Hoshiar Singh ਮੂਵੀ ਬਹੁਤ ਜ਼ਿਆਦਾ ਦੇਖਣ ਵਾਲੀ ਆ, ਟੀਚਰਸ ਦੇ ਲਈ ਵੀ ਤੇ ਐਜ਼ ਵੈਲ ਐਜ਼ ਸਟੂਡੈਂਟਸ ਦੇ ਲਈ ਵੀ, ਤੇ ਫੈਮਿਲੀ ਮੂਵੀ ਆ ਇੱਕ, ਹਰ ਕੋਈ ਦੇਖ ਸਕਦਾ।
ਸਤਿੰਦਰ ਸਰਤਾਜ ਜੀ ਆਪਣੇ ਵਿੱਚ ਇੱਕ ਬਹੁਤ ਵਧੀਆ ਰੋਲ ਮਾਡਲ ਨੇ, ਜੋ ਕਿ ਹਮੇਸ਼ਾ ਹੀ ਕੋਈ ਨਾ ਕੋਈ ਨਵਾਂ ਸਿੱਖਣ ਲਈ ਲੈ ਕੇ ਆਉਂਦੇ ਨੇ, ਪਰ ਇਸ ਵਾਰੀ ਉਹਨਾਂ ਨੇ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਵੇਖੋ ਡੇਲੀ ਪੋਸਟ ਪੰਜਾਬੀ। 7 ਫਰਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਸਤਿੰਦਰ ਸਰਤਾਜ ਹੁਣਾਂ ਦੀ ਬੇਹੱਦ ਖੂਬਸੂਰਤ ਫਿਲਮ ਆ ਰਹੀ ਹੈ ਔਰ ਕਲੀ ਜੋਟਾ ਸ਼ਾਇਰ ਫਿਲਮ ਜਿਹੜੀ ਹੈ, ਉਸ ਦੀ ਸਟੋਰੀ ਤੁਸੀਂ ਅਲੱਗ ਲੈਵਲ ਦੀ ਦੇਖੀ ਹੈ, ਪਰ Hoshiar Singh ਫਿਲਮ ਜਿਹੜੀ ਹੈ ਉਹ ਅਲੱਗ ਜ਼ੋਨ ਦੀ ਫਿਲਮ ਹੈ, ਕਿਉਂਕਿ ਇਸ ਫਿਲਮ ਦੇ ਵਿੱਚ ਜਿੱਥੇ ਤੁਹਾਨੂੰ ਤੁਸੀਂ ਹੱਸ ਹੁੱਸ ਕੇ ਲੋਟਪੋਟ ਹੋਵੋਗੇ, ਉੱਥੇ ਹੀ ਨਾਲ ਦੀ ਨਾਲ ਸੀਰੀਅਸ ਵੀ ਕੁਝ ਗੱਲਾਂ ਸਮਝਾਈਆਂ ਗਈਆਂ ਨੇ, ਇੱਕ ਸੀਰੀਅਸ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ। ਔਰ ਪੰਜਾਬੀ ਇੰਡਸਟਰੀ ਦੀ ਪਹਿਲੀ ਇੱਦਾਂ ਦੀ ਫਿਲਮ ਜਿਸ ਵਿੱਚ ਤਕਰੀਬਨ 86 ਦੇ ਕਰੀਬ ਸੀਨੀਅਰ ਤੇ ਜੂਨੀਅਰ ਆਰਟਿਸਟ ਜਿਹੜੇ ਨੇ ਉਹ ਤੁਹਾਨੂੰ ਇਕੱਠੇ ਇੱਕ ਹੀ ਫਿਲਮ ਦੇ ਵਿੱਚ ਨਜ਼ਰ ਆਉਣਗੇ। ਤੇ ਸਤਿੰਦਰ ਸਰਤਾਜ ਹੁਣਾਂ ਦੇ ਵੱਲੋਂ ਮੋਸਟ ਆਫ ਦਾ ਗਾਣੇ ਫਿਲਮਾਂ ਦੇ ਗਾਏ ਗਏ ਨੇ, ਲਿਖੇ ਗਏ ਨੇ ਔਰ Hoshiar Singh ਇਸ ਫਿਲਮ ਦਾ ਨਾਮ ਜਿਹੜਾ ਹੈ ਉਹ ਜਿਸ ਤਰੀਕੇ ਦਾ ਉਹਨਾਂ ਦਾ ਕਿਰਦਾਰ ਹੈ ਉਸ ਨੂੰ ਬਾਖੂਬੀ ਤਰੀਕੇ ਨਾਲ ਬਿਆਨ ਕਰਦਾ, ਕਿਉਂਕਿ ਪਹਿਲਾਂ ਇੱਕ ਅਜਿਹੇ ਬੱਚੇ ਦੀ ਕਹਾਣੀ ਜਿਸ ਨੂੰ ਪੜ੍ਹਨਾ ਪਸੰਦ ਨਹੀਂ ਔਰ ਫਿਰ ਉਹਦੀ ਜ਼ਿੰਦਗੀ ਦੇ ਵਿੱਚ ਇੱਕ ਇੱਦਾਂ ਦਾ ਮੋੜ ਆਉਂਦਾ ਹੈ ਔਰ ਪੜ੍ਹਾਈ ਦੀ ਅਹਿਮੀਅਤ ਉਸਨੂੰ ਇਸ ਕਦਰ ਤੱਕ ਫੀਲ ਹੁੰਦੀ ਹੈ ਕਿ ਉਹ ਹੋਰ ਬੱਚਿਆਂ ਦੀ ਜ਼ਿੰਦਗੀ ਵੀ ਬਦਲਣਾ ਚਾਹੁੰਦਾ। ਸੋ ਕੁਛ ਇੱਦਾਂ ਦਾ Trailer ਜਿਹੜਾ ਹੈ ਉਹ ਇਸ ਫਿਲਮ ਦਾ ਸਾਹਮਣੇ ਆਇਆ ਹੈ। ਇਸ ਫਿਲਮ ਨੂੰ ਜਿਹੜਾ ਲਿਖਿਆ ਹੈ ਉਹ ਜਗਦੀਪ ਸਿੰਘ ਵੜਿੰਗ ਹੋਣਾ ਨੇ ਲਿਖਿਆ ਹੈ ਤੇ ਉਸ ਤੋਂ ਬਾਅਦ ਡਾਇਰੈਕਟ ਜਿਹੜਾ ਹੈ ਉਹ ਉਦੇ ਪ੍ਰਤਾਪ ਸਿੰਘ ਹੋਣਾ ਦੇ ਵੱਲੋਂ ਕੀਤਾ ਗਿਆ। ਔਰ ਇਸ ਫਿਲਮ ਦੇ ਵਿੱਚ ਵਧੀਆ ਕਿਰਦਾਰ ਦੇ ਵਿੱਚ ਤੁਹਾਨੂੰ ਖੁਦ ਸਤਿੰਦਰ ਸਰਤਾਜ, ਸਿੰਮੀ ਚਾਹਲ, BN Sharma ਔਰ ਸੀਮਾ ਕੌਸ਼ਲ ਨਜ਼ਰ ਆਉਣਗੇ, ਰੁਪਿੰਦਰ ਰੂਪੀ ਨਜ਼ਰ ਆਉਣਗੇ ਔਰ ਬਹੁਤ ਸਾਰੇ ਆਰਟਿਸਟ ਨੇ, ਲਿਸਟ ਬਹੁਤ ਲੰਬੀ ਹੈ, ਰਾਣਾ ਰਣਬੀਰ ਨਜ਼ਰ ਆਉਣਗੇ, ਮਲਕੀਤ ਰੋਨੀ ਨਜ਼ਰ ਆਉਣਗੇ। ਤੋਂ Trailer ਹੁਣ ਲਾਂਚ ਹੋਇਆ ਔਰ ਟ੍ਰੇਲਰ ਲਾਂਚ ਦਾ ਇਵੈਂਟ ਬਹੁਤ ਵਧੀਆ ਗਿਆ ਹੈ। ਤਾਂ ਸਾਡੇ ਸਟਾਫ ਦੇ ਨਾਲ ਵੀ ਅੱਜ ਗੱਲਬਾਤ ਕਰਾਂਗੇ ਕਿਉਂਕਿ ਸਭ ਨੇ ਆਲਮੋਸਟ ਟ੍ਰੇਲਰ ਦੇਖ ਲਿਆ ਹੈ। ਸੋ ਉਹਨਾਂ ਨੂੰ ਟ੍ਰੇਲਰ ਕਿਵੇਂ ਦਾ ਲੱਗਿਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਗੁਰਦੀਪ ਮੈਮ ਨੇ। ਮੈਮ, ਕਿਵੇਂ ਦਾ ਲੱਗਿਆ ਤੁਹਾਨੂੰ ਇਹ ਸਾਰਾ ਟ੍ਰੇਲਰ ਜੋ ਤੁਸੀਂ ਸਤਿੰਦਰ ਸਰਤਾਜ ਹੁਣਾਂ ਦੀ Hoshiar Singh ਫਿਲਮ ਦਾ ਦੇਖਿਆ?
ਮੈਨੂੰ ਬਹੁਤ ਵਧੀਆ ਲੱਗਾ। ਹਮੇਸ਼ਾ ਹੀ ਉਹਨਾਂ ਦੀ ਜਿਹੜੀ ਮੂਵੀ ਹੁੰਦੀ ਆ, ਕੋਈ ਨਾ ਕੋਈ ਬਹੁਤ ਵਧੀਆ ਮੈਸੇਜ ਦੇ ਨਾਲ ਅੱਗੇ ਆਉਂਦੇ ਆ। ਕਲੀ ਜੋਟਾ ਮੂਵੀ ਦੇਖੀ ਸੀ, ਕੁੜੀਆਂ ਦੇ ਲਈ ਬਹੁਤ ਸੋਹਣਾ ਮੈਸੇਜ ਸੀ। ਹੁਣ ਇੱਕ ਵਾਰ ਫਿਰ ਤੋਂ ਟੀਚਰ ਦਾ ਰੋਲ ਕਰ ਰਹੇ ਆ ਤੇ ਐਨੀ ਬਾਖੂਬੀ ਦੇ ਨਾਲ ਉਹਨਾਂ ਨੇ ਰੋਲ ਨਿਭਾਇਆ ਨਾ। ਸਕੂਲਾਂ ਦੇ ਵਿੱਚ ਅੱਜ ਕੱਲ੍ਹ ਅਸੀਂ ਖਬਰਾਂ ਵੀ ਕਰਦੇ ਆ ਕਿਸ ਤਰੀਕੇ ਦੇ ਨਾਲ ਪੜ੍ਹਾਈ ਘੱਟ ਹੁੰਦੀ ਆ, ਮੈਡਮਾਂ ਅੱਜ ਕੱਲ੍ਹ ਰੀਲਾਂ ਤੇ ਜ਼ਿਆਦਾ ਬਿਜ਼ੀ ਹੁੰਦੀਆਂ। ਸੋ ਉਹ ਚੀਜ਼ ਉਹਨਾਂ ਨੇ ਬਹੁਤ ਸੋਹਣੀ ਦਿਖਾਈ ਆ। ਕਾਮੇਡੀ ਜਿਹੜੀ ਆ ਕਾਫੀ ਜ਼ਿਆਦਾ ਵਧੀਆ, ਜਿਹਦੇ ਵਿੱਚ ਮੈਡਮ ਲਾਈਨ ਕਹਿੰਦੇ ਲਾਈਨ ਨਹੀਂ ਲਾਈਨ ਹੁੰਦਾ ਵਾ।
ਹਾਂ, ਕਿ ਅਸੀਂ ਉਹਨਾਂ ਨੂੰ ਜ਼ਿਆਦਾਤਰ
ਐਂਡ ਇੱਕ ਡਾਇਲੋਗ ਬਹੁਤ ਵਧੀਆ ਸੀ, ਕਹਿੰਦੇ ਜੋ ਪੇਪਰਾਂ ਦੇ ਵਿੱਚ ਅਸੀਂ ਲਿਖਦੇ ਹਾਂ ਉਹ ਮੈਟਰ ਨਹੀਂ ਕਰਦਾ, ਜੋ ਆਪਾਂ ਸਕੂਲਾਂ ਦੇ ਵਿੱਚ ਜ਼ਿੰਦਗੀ ਦੇ ਵਿੱਚ ਸਿੱਖਾਂਗੇ ਨਾ ਉਹ ਮੈਟਰ ਕਰਦਾ।
ਹੂੰ ਹੂੰ ਹੂੰ
ਕਿਤਾਬਾਂ ਦੇ ਨਾਲ ਉਹ ਐਕਟੀਵਿਟੀ ਕਿੱਦਾਂ ਕਰਨੀ ਆ, ਕਰਵਾਉਣੀ ਆ, ਉਸ ਗੱਲ ਤੇ ਉਹਨਾਂ ਨੇ ਜ਼ੋਰ ਦਿੱਤਾ।
ਹੂੰ ਹੂੰ
ਐਂਡ ਕਾਮੇਡੀ ਦੇ ਨਾਲ ਨਾਲ ਉਹ ਜਿਹੜੀ ਲਿਰਿਕਸ ਲਿਖਦੇ ਆ, ਜੋ ਉਹਨਾਂ ਦੀ ਸਿੰਗਿੰਗ ਆ ਉਹ ਤਾਂ ਔਸਮ ਹੈਗੀ ਆ, ਪਰ ਉਹਨਾਂ ਦੀ ਅਦਾਕਾਰੀ ਜਿਹੜੀ ਆ ਉਸ ਦੇ ਲਈ ਵੀ ਮੈਂ ਕਹੂੰਗੀ 10/10 ਨੰਬਰ ਆ ਮੇਰੇ ਵੱਲੋਂ।
ਹੂੰ ਤੇ ਉਹ ਉਸ ਫਿਲਮ ਦਾ ਜਿਹੜਾ ਨਵਾਂ ਗੀਤ ਆਇਆ ਹੈ, ਹਾਲੇ ਬਹੁਤ ਬਾਕੀ ਨੇ ਤਿਆਰੀਆਂ, ਉਹ ਮਤਲਬ ਉਹ ਕਿਵੇਂ ਦਾ ਲੱਗਿਆ ਤੁਹਾਨੂੰ?
ਹਾਂ, ਸਿੰਗਿੰਗ ਤਾਂ ਬਿਲਕੁਲ ਘੈਂਟ ਆ ਉਹਨਾਂ ਦੀ, ਜਦੋਂ ਵੀ ਉਹਨਾਂ ਦੀ ਆਵਾਜ਼ ਸੁਣਦੇ ਆ, ਮੇਰੇ ਪਰਸਨਲ ਫੇਵਰੇਟ ਆ। ਸੋ ਮੈਨੂੰ ਉਹਨਾਂ ਦੀ ਆਵਾਜ਼ ਬਹੁਤ ਜ਼ਿਆਦਾ ਸਕੂਨ ਦਿੰਦੀ ਆ। ਪਰ ਅਦਾਕਾਰੀ ਜਦੋਂ ਵੀ ਮੈਂ ਉਹਨਾਂ ਦੀ ਦੇਖੀ ਆ, ਸ਼ਾਇਰ ਮੂਵੀ ਜਿਹੜੀ ਆ ਬਹੁਤ ਵਧੀਆ ਹਿੱਟ ਗਈ ਆ, ਮਤਲਬ ਕਾਫੀ ਜ਼ਿਆਦਾ ਉਹਨਾਂ ਨੇ ਉਹਦੇ ਵਿੱਚ ਵੀ ਅਦਾਕਾਰੀ ਕੀਤੀ। ਤੇ ਮੈਨੂੰ ਲੱਗਦਾ Hoshiar Singh ਮੂਵੀ ਬਹੁਤ ਜ਼ਿਆਦਾ ਦੇਖਣ ਵਾਲੀ ਆ, ਟੀਚਰਸ ਦੇ ਲਈ ਵੀ ਤੇ ਐਜ਼ ਵੈਲ ਐਜ਼ ਸਟੂਡੈਂਟਸ ਦੇ ਲਈ ਵੀ, ਤੇ ਫੈਮਿਲੀ ਮੂਵੀ ਆ ਇੱਕ, ਹਰ ਕੋਈ ਦੇਖ ਸਕਦਾ ਵਾ।
ਔਰ ਜਸਪ੍ਰੀਤ ਮੈਮ, ਕਿਵੇਂ ਦਾ ਲੱਗਿਆ ਫਿਰ ਟ੍ਰੇਲਰ? ਬਿਜ਼ੀ ਡੇ ਦੇ ਵਿੱਚੋਂ ਟ੍ਰੇਲਰ ਦੇਖਿਆ, ਕਿਵੇਂ ਦਾ ਲੱਗਿਆ Hoshiar Singh ਦਾ ਟ੍ਰੇਲਰ?
ਪ੍ਰਿਯੰਕਾ, ਟ੍ਰੇਲਰ ਤਾਂ ਬਹੁਤ ਵਧੀਆ। ਜਿਸ ਤਰੀਕੇ ਨਾਲ ਸਰਤਾਜ ਦੀ ਜਦੋਂ ਮੂਵੀ ਦੀ ਗੱਲ ਆਉਂਦੀ ਹੈ ਨਾ, ਤਾਂ ਜਿਹੜੇ ਉਹਨਾਂ ਦੇ ਫੈਨਸ ਨੇ, ਇਹ ਤਾਂ ਨੋ ਡਾਊਟ ਹੈ ਕਿ ਫਿਲਮ ਤਾਂ ਹਾਊਸਫੁੱਲ ਜਾਣੀ ਜਾਣੀ ਹੈ, ਪਰ ਜਿਹੜਾ ਇਸ ਵਾਰ ਕਨਸੈਪਟ ਹੈ ਉਹਨਾਂ ਦਾ ਬੜਾ ਡਿਫਰੈਂਟ ਜਿਹਾ, ਕਾਮੇਡੀ ਵੀ ਵਿੱਚ ਹੈ ਤੇ ਜਿਹੜਾ ਲਾਸਟ ਤੇ ਬਹੁਤ ਵਧੀਆ ਉਹਨਾਂ ਨੇ ਮੈਸੇਜ ਦਿੱਤਾ ਕਿ ਕਿਤਾਬਾਂ ਤੋਂ ਪੜ੍ਹ ਕੇ ਸ਼ਾਇਦ ਉਹ ਜ਼ਿੰਦਗੀ ਦੇ ਵਿੱਚ ਜ਼ਰੂਰੀ ਨਹੀਂ ਹੈ, ਸਿੱਖਣਾ ਬਹੁਤ ਜ਼ਰੂਰੀ ਹੈ।
ਹੂੰ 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 ਹੂੰ
ਬੱਚੇ ਸਕੂਲਸ ਦੇ ਵਿੱਚ ਆਉਂਦੇ ਨੇ ਤਾਂ ਉੱਥੇ ਕਿਤਾਬੀ ਕੀੜੇ ਬਣ ਕੇ ਜਾਂ ਕਿਤਾਬਾਂ 'ਚ ਜੋ ਪੜ੍ਹਦੇ ਉਹ ਜ਼ਰੂਰੀ ਨਹੀਂ ਹੈ, ਜ਼ਿੰਦਗੀ 'ਚ ਬੱਚੇ ਲੈ ਕੇ ਕੀ ਜਾ ਰਹੇ ਹੈ।
ਹੂੰ
ਤੇ ਇੱਥੇ ਇਸ ਮੂਵੀ ਦੇ ਵਿੱਚ ਤੁਸੀਂ ਦੇਖਿਆ ਵੀ ਸਰਤਾਜ ਇੱਕ ਨਵੇਂ ਰੰਗ ਦੇ ਵਿੱਚ ਨਜ਼ਰ ਆਏ ਨੇ, ਬਿਲਕੁਲ ਡਿਫਰੈਂਟ ਉਹਨਾਂ ਦੀ ਲੁੱਕ ਹੈ, ਬਿਲਕੁਲ ਕਿਰਦਾਰ ਹੈ, ਬਿਲਕੁਲ ਉਹਨਾਂ ਦਾ ਜਿਹੜਾ ਕਿਰਦਾਰ ਹੈ ਨਾ ਉਹ ਬੜਾ ਸੀਰੀਅਸ ਜਿਹਾ।
ਹੂੰ ਹੂੰ ਆਪਾਂ ਉਹਨਾਂ ਨੂੰ ਸੀਰੀਅਸ, ਹਾਂ, ਉਹਨਾਂ ਦੀ ਗਾਇਕੀ ਉਵੇਂ ਦੀ ਸੁਣੀ ਹੈ।
ਤੇ ਹੁਣ ਇਸ ਕਿਰਦਾਰ ਦੇ ਵਿੱਚ ਜਦੋਂ ਮੈਂ ਟ੍ਰੇਲਰ ਹੀ ਦੇਖਿਆ ਤਾਂ ਮੈਂ ਬਹੁਤ ਜ਼ਿਆਦਾ ਹੱਸੀ ਉਸ ਟ੍ਰੇਲਰ ਨੂੰ ਦੇਖ ਕੇ। ਤੇ ਫਿਲਮ ਤੋਂ ਬਿਲਕੁਲ ਇਹ ਕਹਿ ਸਕਦੇ ਹਾਂ ਕਿ ਜਿਹੜੇ ਉਹਨਾਂ ਦੇ ਫੈਨਸ ਨੇ ਉਹਨਾਂ ਨੂੰ ਇੱਕ ਨਵੀਂ ਚੀਜ਼ ਵੇਖਣ ਨੂੰ ਮਿਲਣ ਵਾਲੀ ਹੈ।
ਸਭ ਤੋਂ ਇੱਕ ਅਹਿਮ ਚੀਜ਼ ਇਹ ਹੈ ਕਿ ਪੰਜਾਬੀ ਹਿਸਟਰੀ ਦੀ ਪਹਿਲੀ ਇੱਦਾਂ ਦੀ ਫਿਲਮ ਹੈ, ਪੰਜਾਬੀ ਮਤਲਬ Pollywood ਦੀ ਹਿਸਟਰੀ ਦੀ, ਜਿਹਦੇ ਵਿੱਚ ਘੱਟੋ ਘੱਟ 86 ਜੂਨੀਅਰ ਔਰ ਸੀਨੀਅਰ ਆਰਟਿਸਟ ਨੇ, ਹੈ ਨਾ? ਸੋ ਉਹ ਹਰ ਇੱਕ ਕਿਸੇ ਦਾ ਰੋਲ ਲਿਖਣਾ ਔਰ ਫਿਰ ਖੁਦ ਉਹ ਇਸ ਚੀਜ਼ ਨੂੰ ਪ੍ਰੋਡਿਊਸ ਕਰ ਰਹੇ ਨੇ। ਸੋ ਜਦੋਂ ਤੁਸੀਂ ਮਤਲਬ ਟ੍ਰੇਲਰ ਤੁਸੀਂ ਵਾਚ ਕੀਤਾ, ਹੈ ਨਾ, ਮਤਲਬ ਉਹ ਤੁਸੀਂ ਇੱਕ ਆਪਾਂ ਇਹ ਚੀਜ਼ਾਂ ਸੈੱਟ ਕਰਦੇ ਹਾਂ ਕਿ ਪੰਜਾਬੀ ਇੰਡਸਟਰੀ ਮਤਲਬ ਕਾਮੇਡੀ, ਪਰ ਉਹ ਤੁਹਾਨੂੰ ਕਿਵੇਂ ਇਹ ਬਾਕੀ ਕਾਮੇਡੀ ਮੂਵੀਜ਼ ਤੋਂ ਅਲੱਗ ਲੱਗੀ?
ਬਿਲਕੁਲ, ਇੱਕ ਤਾਂ ਜਿਹੜਾ ਸਰਤਾਜ ਦੀ ਮੂਵੀ ਹਮੇਸ਼ਾ ਕਿਤੇ ਨਾ ਕਿਤੇ ਬਹੁਤ ਵਧੀਆ ਮੈਸੇਜ ਦੇ ਨਾਲ ਮੂਵੀ ਲੈ ਕੇ ਆਉਂਦੇ ਨੇ, ਤਾਂ ਉਹ ਨੋ ਡਾਊਟ ਬਹੁਤ ਵਧੀਆ ਮੈਸੇਜ ਵੀ ਉਹਨਾਂ ਨੇ ਦਿੱਤਾ। ਤੇ ਇੱਕ ਇਹਦੇ 'ਚ ਬਹੁਤ ਖਾਸ ਗੱਲ ਹੈ, ਹਰ ਇੱਕ ਦਾ ਕਿਰਦਾਰ ਜਿਹੜਾ ਨਾ, ਭਾਵੇਂ ਛੋਟਾ ਕਿਰਦਾਰ ਹੈ, ਪਰ ਬੜੀ ਬਖੂਬੀ ਉਸ ਨੂੰ ਨਿਭਾਇਆ ਵੀ ਗਿਆ ਤੇ ਜਿਵੇਂ ਲਿਖਿਆ ਗਿਆ ਉਸ ਕਿਰਦਾਰ ਨੂੰ ਕਿ ਇਸ ਬੰਦੇ ਨੇ ਇਸ ਨੂੰ ਪਲੇ ਇਸ ਤਰੀਕੇ ਨਾਲ ਕਰਨਾ ਹੈ, ਤਾਂ ਉਹ ਬਹੁਤ ਵਧੀਆ ਢੰਗ ਦੇ ਨਾਲ। ਵਿੱਚ ਵਿੱਚ ਬਹੁਤ ਜਗ੍ਹਾ ਇਹੋ ਜਿਹੀਆਂ ਨੇ ਤੁਸੀਂ ਹੱਸ ਹੱਸ ਲੋਟ-ਪੋਟ ਹੋ ਜਾਓਗੇ ਤੇ ਕਿਤੇ ਨਾ ਕਿਤੇ ਸੀਰੀਅਸ ਟੱਚ ਵੀ ਹੈ ਇਸ ਮੂਵੀ ਦਾ, ਯਾਨੀ ਕਿ ਤੁਸੀਂ ਹੱਸ ਵੀ ਰਹੇ ਹੋ ਪਰ ਕਿਤੇ ਨਾ ਕਿਤੇ ਤੁਹਾਨੂੰ ਇੱਕ ਬਹੁਤ ਵਧੀਆ ਮੈਸੇਜ ਹੈ। ਜਿਸ ਤਰ੍ਹਾਂ ਇੱਕ ਤੁਸੀਂ ਗੱਲ ਕੀਤੀ ਕਿ 86 ਦੇ ਕਰੀਬ ਜਿਹੜੇ ਇਹਦੇ ਵਿੱਚ ਆਰਟਿਸਟ ਨੇ, ਤਾਂ ਉਹ ਮਿਹਨਤ ਵੀ ਉਹਨਾਂ ਦੀ ਨਜ਼ਰ ਆ ਰਹੀ ਹੈ ਤੇ ਹਰ ਇੱਕ ਦਾ ਭਾਵੇਂ ਛੋਟਾ ਰੋਲ ਹੈ, ਭਾਵੇਂ ਵੱਡਾ ਰੋਲ ਹੈ, ਪਰ ਅਹਿਮੀਅਤ ਉਸ ਰੋਲ ਨੂੰ ਜ਼ਰੂਰ ਦਿੱਤੀ ਗਈ ਇਸ ਮੂਵੀ ਦੇ ਵਿੱਚ।
ਸੋ ਸਾਡੇ ਨਾਲ ਸਤੀਸ਼ ਵੀ ਨੇ, ਸਾਡੇ ਪ੍ਰੋਡਿਊਸਰ ਨੇ। ਸਤੀਸ਼, ਐਜੂਕੇਸ਼ਨ ਸਿਸਟਮ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਫਿਲਮ ਦੇ ਵਿੱਚ, ਸੋ ਕੀ ਲੱਗਦਾ ਹੈ ਕਿ ਇੱਦਾਂ ਦੀਆਂ ਮੂਵੀਜ਼ ਜਿਹੜੀਆਂ ਨੇ ਉਹ ਟੀਚਰਾਂ ਦੀ ਸੋਚ ਦੇ ਉੱਤੇ, ਬੱਚਿਆਂ ਦੀ ਸੋਚ ਦੇ ਉੱਤੇ ਜਾਂ ਮਾਪਿਆਂ ਦੀ ਸੋਚ ਦੇ ਉੱਤੇ ਕੋਈ ਅਸਰ ਪਾਉਣਗੀਆਂ?
ਬੇਸਿਕਲੀ ਇਹ ਫਿਲਮ ਇੱਕ ਚੇਂਜ ਲਾਉਣਾ ਚਾਹੁੰਦੀ ਹੈ ਅਤੇ ਸੁਸਾਇਟੀ ਦੇ ਵਿੱਚ ਕਿੰਜ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਅਤੇ ਉਹਨਾਂ ਨੂੰ ਕਿਵੇਂ ਆਪਾਂ ਪ੍ਰੈਕਟੀਕਲ ਦੇ ਨਾਲ ਜੋੜ ਸਕਦੇ ਹਾਂ ਅਤੇ ਕਿੱਦਾਂ ਆਪਾਂ ਲੋਕਾਂ ਨੂੰ, ਆਪਣੇ ਪੇਰੈਂਟਸ ਨੂੰ ਅਤੇ ਟੀਚਰਾਂ ਨੂੰ, ਮੇਨ ਗੱਲ ਹੈ ਕਿ ਟੀਚਰ ਕਿੱਦਾਂ ਪੜ੍ਹਾ ਰਹੇ ਨੇ ਬੱਚਿਆਂ ਨੂੰ, ਇਹ ਹੈਗੇ ਆ। ਅਤੇ ਇੱਕ ਹੋਰ ਇਹ ਗੱਲ ਹੈ ਕਿ ਜੇ ਇਕੱਲਾ ਬੰਦਾ ਚੇਂਜ ਲਾਉਣਾ ਚਾਹਵੇ ਸੁਸਾਇਟੀ ਦੇ ਵਿੱਚ ਤਾਂ ਲਾ ਸਕਦਾ ਹੈ, ਹੋਰ ਵੀ ਲੋਕ ਉਹਦੇ ਨਾਲ ਇਕੱਠੇ ਹੋ ਕੇ ਚੇਂਜ ਲਿਆਉਂਦੇ ਨੇ।
ਸੋ ਜਦੋਂ ਤੁਸੀਂ Trailer ਦੇਖਿਆ, ਕੋਈ ਇੱਦਾਂ ਦੀ ਚੀਜ਼ ਜਿਹੜਾ ਤੁਹਾਨੂੰ ਕੋਈ ਇੱਦਾਂ ਦਾ ਸੀਨ ਵਿੱਚ ਜਿਹੜਾ ਕਲਿੱਕ ਕੀਤਾ ਹੋਵੇ ਕਿ ਹਾਂ, ਐਜੂਕੇਸ਼ਨ ਸਿਸਟਮ ਦੇ ਵਿੱਚ ਇਸ ਚੀਜ਼ ਦੀ ਜ਼ਰੂਰਤ ਹੈ ਚੇਂਜ ਦੀ?
ਬਿਲਕੁਲ, ਜਦ ਆਪਾਂ ਪੇਂਡੂ ਏਰੀਏ 'ਚ ਜਾਂਦੇ ਹਾਂ ਤਾਂ ਸਿਰਫ ਇਹ ਕਹਿੰਦੇ ਆ ਕਿ ਪੜ੍ਹੋ ਪੜ੍ਹੋ, ਪਰ ਉਹ ਇਹ ਨਹੀਂ ਸਿਖਾਉਂਦੇ ਕਿ ਕਿੰਜ ਪੜ੍ਹਨਾ ਹੈ। ਕਿਉਂਕਿ ਜਦ ਆਪਾਂ Trailer ਦੇਖਦੇ ਹਾਂ ਤਾਂ ਉਹਦੇ ਵਿੱਚ ਪਾਣੀ ਦੇ ਲਿਫਾਫੇ ਦੇ ਵਿੱਚ ਪਾਣੀ ਪਾ ਕੇ ਉਸ ਐਕਸਪੈਰੀਮੈਂਟ ਕਰਕੇ ਦਿਖਾਉਂਦਾ ਹੈ, ਤਾਂ ਜਿਹੜੇ ਅਦਰ ਟੀਚਰ ਹੁੰਦੇ ਆ, ਉਹ ਉਹਨਾਂ ਨੂੰ ਲੱਗਦਾ ਕਿ ਕੀ ਕਰੀ ਜਾ ਰਿਹਾ ਵਾ। ਉਹੀ ਚੀਜ਼ ਹੈ ਕਿ ਜਦ ਆਪਾਂ ਪ੍ਰੈਕਟੀਕਲੀ ਜਦ ਸਮਝਾਉਂਦੇ ਹਾਂ ਤਾਂ ਉਹ ਜ਼ਿਆਦਾ ਬਖੂਬੀ ਨਾਲ ਬੱਚਿਆਂ ਨੂੰ ਸਮਝ ਆਉਂਦਾ ਹੈ।
ਸੋ ਮੇਰੇ ਨਾਲ ਹੋਰ ਵੀ ਸਟਾਫ ਮੈਂਬਰਸ ਨੇ, ਕਿਉਂਕਿ ਸਾਰਿਆਂ ਨੇ Trailer ਦੇਖਿਆ ਆਲਮੋਸਟ। ਐਜੂਕੇਸ਼ਨ ਸਿਸਟਮ ਦੇ ਉੱਤੇ Trailer ਗੱਲ ਕਰਦਾ ਹੈ, ਇਹ Trailer ਇਹ ਗੱਲ ਕਰਦਾ ਹੈ ਕਿ ਐਜੂਕੇਸ਼ਨ ਸਿਸਟਮ ਦੇ ਵਿੱਚ ਚੇਂਜ ਦੀ ਕੀ ਜ਼ਰੂਰਤ ਹੈ। ਅਸੀਂ ਚੇਂਜ ਚੇਂਜ ਤਾਂ ਕਹਿੰਦੇ ਆ, ਅਸੀਂ ਫੈਸਿਲਿਟੀਜ਼ ਦੇ ਲਈ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲ ਦੇ ਵਿੱਚ ਭੇਜਦੇ ਹਾਂ ਜਾਂ ਸਕੂਲ ਚੇਂਜ ਕਰ ਦਿੰਦੇ ਹਾਂ, ਬਟ ਸਾਡੇ ਬੱਚੇ ਪੜ੍ਹਨ ਕਿਵੇਂ ਔਰ ਉਹਨਾਂ ਦਾ ਐਜੂਕੇਸ਼ਨ ਸਿਸਟਮ ਜਿਹੜਾ ਉਹਦੇ ਵਿੱਚ ਚੇਂਜ ਕੀ ਹੋਣਾ ਚਾਹੀਦਾ, ਇਹ ਮੂਵੀ ਬਾਖੂਬੀ ਤਰੀਕੇ ਨਾਲ ਬਿਆਨ ਕਰਦੀ ਹੈ। ਸਾਡੇ ਨਾਲ ਇੰਦਰ ਜੀ ਨੇ। ਸਰ, ਕਿਵੇਂ ਦਾ ਲੱਗਿਆ Trailer Hoshiar Singh ਦਾ?
ਵੈਸੇ ਤਾਂ ਸਤਿੰਦਰ ਸਰਤਾਜ ਜੀ ਆਪਣੇ ਵਿੱਚ ਇੱਕ ਬਹੁਤ ਵਧੀਆ ਰੋਲ ਮਾਡਲ ਨੇ, ਜੋ ਕਿ ਹਮੇਸ਼ਾ ਹੀ ਕੋਈ ਨਾ ਕੋਈ ਨਵਾਂ ਸਿੱਖਣ ਲਈ ਲੈ ਕੇ ਆਉਂਦੇ ਨੇ, ਪਰ ਇਸ ਵਾਰੀ ਉਹਨਾਂ ਨੇ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ, ਜਿਵੇਂ ਕਿ ਜੋ ਕਿ ਅਸੀਂ ਦੇਖਦੇ ਪੰਜਾਬ ਦੇ ਵਿੱਚ ਅਕਸਰ ਹੁੰਦਾ ਹੈ ਵੀ ਟੀਚਰਾਂ ਦੇ ਕੋਲੋਂ ਕੰਮ ਜ਼ਿਆਦਾ ਕਰਵਾਇਆ ਜਾਂਦਾ ਹੈ, ਪਰ ਉਹਨਾਂ ਦੇ ਵਿੱਚੋਂ ਪੜ੍ਹਾਈ ਜ਼ਿਆਦਾ ਨਹੀਂ ਕਰਾਈ ਜਾਂਦੀ। ਜਿਸ ਦੇ ਵਿੱਚ ਸ਼ਰਮਾ ਜੀ ਨੇ, BN Sharma ji ਨੇ ਬਹੁਤ ਵਧੀਆ ਤੰਜ ਵੀ ਕੱਸਿਆ ਵੀ ਸਾਡੇ ਸਿਸਟਮ ਦੇ ਵਿੱਚ ਰਹਿਣਾ ਤਾਂ ਸਰਵੇ ਜ਼ਰੂਰੀ ਨੇ, ਪੜ੍ਹਾਈ ਜ਼ਰੂਰੀ ਨਹੀਂ। ਇਸ ਲਈ ਇਹਨਾਂ ਨੂੰ ਬਹੁਤ ਹੀ ਬਖੂਬੀ ਜਿਹੜੀ ਲੋਕਾਂ ਵੱਲੋਂ ਵੀ ਸਲਾਹਿਆ ਜਾ ਰਿਹਾ ਅਤੇ ਬਹੁਤ ਵਧੀਆ ਰੋਲ ਮਾਡਲ ਨੇ।
Thank you, thank you. So ਸਟਾਫ ਦੇ ਨਾਲ ਗੱਲਬਾਤ ਕੀਤੀ, ਹਰ ਕਿਸੇ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਿਆ। ਅਸੀਂ ਜਿੰਨਿਆਂ ਦੇ ਨਾਲ ਵੀ ਗੱਲਬਾਤ ਕੀਤੀ, ਹਰ ਕਿਸੇ ਨੂੰ ਕੋਈ ਨਾ ਕੋਈ ਲਾਈਨ, ਕੋਈ ਨਾ ਕੋਈ ਸੀਨ ਜਿਹੜਾ ਉਹ ਜ਼ਰੂਰ ਟੱਚ ਕੀਤਾ। ਸੋ ਹਾਲੇ ਤਾਂ Trailer ਰਿਲੀਜ਼ ਆਇਆ, ਫਿਲਮ ਹਾਲੇ ਬਾਕੀ ਹੈ। ਸੋ ਬਹੁਤ ਇੱਕ ਤਰੀਕੇ ਨਾਲ ਕਹਿ ਲਓ ਕਿ ਆਡੀਅੰਸ ਦੇ ਲਈ ਇੱਕ ਨਵਾਂ ਮਟੀਰੀਅਲ, ਪਰ ਕਿਤੇ ਨਾ ਕਿਤੇ ਐਜੂਕੇਸ਼ਨ ਸਿਸਟਮ ਦੇ ਉੱਤੇ ਗੱਲ ਕਰਨੀ ਵੀ ਬੇਹੱਦ ਜ਼ਰੂਰੀ ਹੈ। ਸੋ ਕਿਵੇਂ ਟੀਚਰਸ ਨੂੰ ਕੀ ਪ੍ਰੋਬਲਮਸ ਆਉਂਦੀਆਂ ਨੇ, ਸਟੂਡੈਂਟਸ ਨੂੰ ਐਜੂਕੇਸ਼ਨ ਸਿਸਟਮ ਦੇ ਵਿੱਚ ਕੀ ਪ੍ਰੋਬਲਮਸ ਨੇ ਔਰ ਖਾਸ ਤੌਰ ਤੇ ਚੇਂਜ ਕੀ ਹੋਣਾ ਚਾਹੀਦਾ, ਉਸ ਬਾਬਤ ਇਸ ਫਿਲਮ ਦੇ ਉੱਤੇ ਗੱਲਬਾਤ ਕੀਤੀ ਹੈ। ਸੋ 7 ਫਰਵਰੀ ਨੂੰ ਸਾਰੇ ਜਣੇ ਤਿਆਰ ਰਹੀਓ, ਸਿਨੇਮਾ ਘਰਾਂ ਦੇ ਵਿੱਚ Hoshiar Singh ਫਿਲਮ ਜਿਹੜੀ ਉਹ ਤੱਕ ਪਾਉਣ ਵਾਲੀ ਹੈ।